ਪਿੰਡ ਸਭਰਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਕੋਰ ਕਮੇਟੀ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੀ ਕੋਰ ਕਮੇਟੀ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੱਡੇ ਪੱਧਰ ਤੇ ਸੂਬੇ ਭਰ ਦੇ ਕਿਸਾਨਾਂ ਨੇ ਹਿੱਸਾ ਲਿਆ। ਇਸ ਉਪਰੰਤ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢਾ ਦੇ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟਬੁੱਢਾ ਅਤੇ ਸੂਬਾ ਮੀਤ ਪ੍ਰਧਾਨ ਸੁਖਵੰਤ ਸਿੰਘ ਦੁੱਬਲੀ ਅਤੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਅਤੇ ਜਨਰਲ ਸਕੱਤਰ ਸਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਕਿਸਾਨੀ ਅੰਦੋਲਨ ਨੂੰ ਹੋਰ ਮਜ਼ਬੂਤ ਕਰਨ ਲਈ ਆਉਣ ਵਾਲੇ ਦਿਨਾਂ ਵਿੱਚ ਕਿਸਾਨ ਆਗੂਆਂ ਵੱਲੋਂ ਅਹਿਮ ਫੈਸਲੇ ਕੀਤੇ ਗਏ ਹਨ, ਜਿਨ੍ਹਾਂ ਵਿੱਚ ਵੱਡੇ ਪੱਧਰ ਤੇ ਕਿਸਾਨ ਹੁਣ ਰੇਲ ਗੱਡੀਆਂ ਅਤੇ ਬੱਸਾਂ ਜ਼ਰੀਏ ਦਿੱਲੀ ਵੱਲ ਨੂੰ ਕੂਚ ਕਰਨਗੇ ਅਤੇ ਦਸ ਮਾਰਚ ਨੂੰ ਪੂਰੇ ਹਿੰਦੁਸਤਾਨ ਵਿੱਚ ਰੇਲਾਂ ਰੋਕੀਆਂ ਜਾਣਗੀਆਂ, ਜਿਸ ਨੂੰ ਲੈ ਕੇ ਇਹ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਅੱਜ ਦੀ ਇਸ ਕੋਰ ਕਮੇਟੀ ਵਿੱਚ ਇਹ ਮੀਟਿੰਗ ਕਰਕੇ ਆਉਣ ਵਾਲੀ ਰਣਨੀਤੀ ਤੈਅ ਕੀਤੀ ਗਈ ਹੈ, ਜਿਸ ਵਿੱਚ ਕਿਸਾਨੀ ਅੰਦੋਲਨ ਨੂੰ ਲੈ ਕੇ ਕਈ ਹੋਰ ਵੀ ਵਿਚਾਰ ਵਟਾਂਦਰੇ ਕਿਸਾਨ ਆਗੂਆਂ ਨਾਲ ਕੀਤੇ ਗਏ ਹਨ ਅਤੇ ਇਸ ਹੋ ਰਹੇ ਸੰਘਰਸ਼ ਨੂੰ ਹੋਰ ਮਜ਼ਬੂਤ ਕਰਨ ਲਈ ਕਿਸਾਨਾਂ ਨੂੰ ਪਿੰਡ-ਪਿੰਡ ਜਾ ਕੇ ਲਾਮਬੰਦ ਕਰਨ ਲਈ ਕਿਸਾਨ ਆਗੂਆਂ ਨੂੰ ਅਪੀਲ ਕੀਤੀ ਗਈ ਹੈ। ਹੋਰ ਕੀ ਆਖਿਆ ਇਹਨਾਂ ਕਿਸਾਨ ਆਗੂਆਂ ਨੇ, ਆਓ ਖੁਦ ਹੀ ਵੇਖਦੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਤੁਹਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ, ਕਿਸ ਵਿਸ਼ੇ ਨੂੰ ਲੈ ਕੇ ਹੋਈ ਹੈ ਜੀ?
ਅੱਜ ਤਰਨਤਾਰਨ ਜ਼ਿਲ੍ਹੇ ਤੇ ਜਿਹੜੀ ਮੀਟਿੰਗ ਆ, ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ ਅ, ਵੱਡੇ ਪਿੰਡ ਸਭਰਾ ਪੜਾਵਾਂ ਤੇ ਹੋਈ ਆ ਔਰ ਇੱਕ ਕੱਲ੍ਹ ਵੀ ਮੀਟਿੰਗ ਬਾਕੀ ਜ਼ਿਲ੍ਹਿਆਂ ਦੇ ਲੀਡਰਾਂ ਨਾਲ ਰੱਖੀ ਗਈ ਸੀ। ਔਰ ਉਹਦੇ ਤੇ ਲਗਭਗ ਜਦੋਂ ਤੋਂ ਵੀ ਦਿੱਲੀ ਵਾਲਾ ਮੋਰਚਾ ਜਿਹੜਾ ਵਾ, ਦਿੱਲੀ ਕੂਚ ਕਰੋ, ਬਾਰਾਂ ਤਰੀਕ ਤੋਂ ਜੁਝਾਰੂ ਕਿਸਾਨ ਆਪੋ ਆਪਣੇ ਅ, ਪਿੰਡਾਂ ਚੋਂ, ਘਰਾਂ ਚੋਂ, ਨਗਰਾਂ ਚੋਂ ਨਿਕਲੇ ਔਰ ਤਿੰਨ ਮੋਰਚੇ ਵੱਡੇ ਪੱਧਰ ਤੇ ਚੱਲ ਰਹੇ ਆ। ਇੱਕ ਮੋਰਚਾ ਆਪਣਾ ਖਨੌਰੀ ਆ, ਇੱਕ ਮੋਰਚਾ ਸ਼ੰਭੂ ਆ ਔਰ ਇੱਕ ਫਤਿਹਾਬਾਦ ਦੇ ਵਿੱਚ ਹਰਿਆਣੇ ਦੇ ਵਿੱਚ ਚੱਲ ਰਿਹਾ। ਦੋ ਜਿਹੜੇ ਆ ਜਿਹੜੀਆਂ ਹਰਿਆਣੇ ਦੀਆਂ ਖਾਪਾਂ, ਉਹ ਵੱਖ-ਵੱਖ ਅ, ਪਲਾਜ਼ਿਆਂ ਤੇ ਵੀ ਜਿਹੜੇ ਮੋਰਚੇ ਚੱਲ ਰਹੇ ਆ। ਕਰੀਬ ਅ, ਪੰਜ ਕੁ ਮੋਰਚੇ ਜਿਹੜੇ ਆ ਭਾਰਤ ਲੈਵਲ ਤੇ ਚੱਲ ਰਹੇ ਆ ਔਰ ਉਹਦੇ ਤੇ ਲਗਾਤਾਰ ਬਾਰਾਂ ਮੰਗਾਂ ਤੇ ਜਿਹੜੀ ਅ, ਕੇਂਦਰ ਸਰਕਾਰ ਨੂੰ ਲੱਗਦੀਆਂ ਵਾ ਕਿ ਜਿਹੜੀਆਂ ਜਨਤਕ ਲੋਕਾਂ ਦੀਆਂ ਔਰ ਕਿਸਾਨਾਂ ਦੀਆਂ, ਉਹ ਬਾਰਾਂ ਮੰਗਾਂ ਤੇ ਮੋਰਚੇ ਜਿਹੜੇ ਚੱਲਣ ਰਹੇ ਆ। ਔਰ ਉਹਦੇ ਚੋਂ ਇੱਕ ਕੇ ਐਮ ਐਮ ਵੱਲੋਂ ਅਤੇ ਕਿਸਾਨ ਅ, ਮੋਰਚੇ ਵੱਲੋਂ, ਗੈਰ ਰਾਜਨੀਤਿਕ ਮੋਰਚੇ ਵੱਲੋਂ ਦੋਨਾਂ ਫੋਰਮਾਂ ਵੱਲੋਂ ਮੀਟਿੰਗ ਕਰਕੇ ਔਰ ਕੱਲ੍ਹ ਤੋਂ ਛੇ ਤਰੀਕ ਤੋਂ ਵੱਖ-ਵੱਖ ਰਾਜਾਂ ਤੋਂ ਜਿਹੜੇ ਕਿਸਾਨ ਆਪਣੀਆਂ ਬੱਸਾਂ ਤੇ ਔਰ ਰੇਲ ਗੱਡੀਆਂ ਤੇ ਪੈਦਲ ਮਾਰਚ ਜਿਹੜੇ ਉਹ ਦਿੱਲੀ ਨੂੰ ਕੂਚ ਕਰਨਗੇ ਔਰ ਹਰਿਆਣਾ ਪੰਜਾਬ ਨੂੰ ਛੱਡ ਕੇ, ਔਰ ਦਸ ਤਰੀਕ ਨੂੰ ਪੂਰੇ ਭਾਰਤ ਅੰਦਰ ਜਿੱਥੇ ਜਿੱਥੇ ਵੀ ਜਥੇਬੰਦੀਆਂ ਦੀ ਸਮਰੱਥਾ ਹੋਈ ਔਰ ਉੱਥੇ ਉੱਥੇ ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੀਆਂ ਵਾ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ ਔਰ ਜਿਹਦੇ 'ਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਜ਼ਿੰਮੇਵਾਰੀ ਚੌਂ ਪੁਆਇੰਟਾਂ 'ਤੇ ਲੱਗੀ ਆ, ਤਰਨਤਾਰਨ, ਫਿਰੋਜ਼ਪੁਰ, ਅੰਮ੍ਰਿਤਸਰ ਅਤੇ ਜਲੰਧਰ, ਔਰ ਚੌਂ ਜਗ੍ਹਾਵਾਂ 'ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਬਾਰਾਂ ਵਜੇ ਤੋਂ ਲੈ ਕੇ ਔਰ ਚਾਰ ਵਜੇ ਤੱਕ ਟ੍ਰੇਨਾਂ ਰੋਕੇਗੀ ਔਰ ਸਰਕਾਰ ਨੂੰ ਇਹ ਦੱਸੇਗੀ ਕਿ ਇਹ ਜਿਹੜਾ ਵਾ ਜਵਾਬ ਆ ਤੁਹਾਨੂੰ ਲਿਖਤੀ ਜਿਹੜਾ ਸੰਜੇ ਅਗਰਵਾਲ ਵੱਲੋਂ ਔਰ ਕੇਂਦਰ ਸਰਕਾਰ ਵੱਲੋਂ ਬਕਾਇਆ ਮੰਗਾਂ ਜਿਹੜਾ ਪੂਰਤੀ ਕਰਨ ਵਾਸਤੇ, ਇਹਦਾ ਹੱਲ ਕੱਢਣ ਵਾਸਤੇ ਜਿਹੜਾ ਵਾ ਤੁਹਾਨੂੰ ਮਜਬੂਰ ਹੋਣਾ ਪਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਮੀਟਿੰਗ ਕੀਤੀ ਗਈ, ਕਿਹੜੇ ਸੰਬੰਧ ਕੀਤੀ ਗਈ ਹੈ ਜੀ?
ਜੋ ਅੱਜ ਦੀ ਮੀਟਿੰਗ ਕਿਸਾਨ ਸੰਘਰਸ਼ ਕੋਟ ਬੁੱਢਾ ਵੱਲੋਂ ਸਭਰਾਵਾਂ ਨਗਰ 'ਚ ਕੀਤੀ ਗਈ ਆ, ਉਹ ਜੀ ਇੱਕ ਤੇ ਜੋ ਆਪਣਾ ਬਾਰਾਂ ਤਰੀਕ ਤੋਂ, ਬਾਰਾਂ ਫਰਵਰੀ ਤੋਂ ਚੱਲ ਰਿਹਾ ਮੋਰਚਾ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਉਹਦੀਆਂ ਲਗਾਤਾਰ ਤਿਆਰੀਆਂ ਪਿੰਡਾਂ ਦੇ ਵਿੱਚੋਂ ਜਿੱਦਾਂ ਬੰਦੇ ਪਹਿਲੇ ਉਹਨਾਂ ਦੀ ਬਦਲੀਆਂ ਵਾਸਤੇ ਇਹ ਵੱਡੇ ਪੱਧਰ 'ਤੇ ਤਿਆਰੀ ਕੀਤੀ ਗਈ ਆ। ਦੂਜੀ ਜੋ ਦਸ ਤਰੀਕ ਨੂੰ ਰੇਲ ਰੋਕੋ ਹੁਕਮ ਹੋਏ ਆ ਪਿੱਛੋਂ, ਉਹਨਾਂ ਦੀ ਤਿਆਰੀ ਕੀਤੀ ਗਈ ਵੀ ਰੇਲ ਰੋਕਣੀਆਂ ਚਾਰ ਥਾਵਾਂ 'ਤੇ ਆਪਣੀ ਜਥੇਬੰਦੀ ਨੂੰ ਹੁਕਮ ਮਿਲਿਆ, ਚੌਵਾਂ ਥਾਵਾਂ 'ਤੇ ਆਪਾਂ ਚੌਂ ਜ਼ਿਲ੍ਹਿਆਂ ਦੇ ਵਿੱਚ ਰੇਲਾਂ ਰੋਕਾਂਗੇ। ਇਹ ਸਭ ਤਿਆਰੀਆਂ ਕੀਤੀਆਂ ਗਈਆਂ। ਸੈਂਟਰ ਸਰਕਾਰ ਨਾਲ ਜਿਹੜਾ ਵੱਡਾ ਵੱਡੇ ਪੱਧਰ 'ਤੇ ਜਿਹੜਾ ਵਾ ਸਾਡਾ ਸੰਘਰਸ਼ ਆ, ਉਹ ਤੇਜ਼ ਕਰਕੇ ਆਪਣੀਆਂ ਮੰਗਾਂ ਨੂੰ ਵਧਾਂਗੇ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਇਹ ਮੀਟਿੰਗ ਕੀਤੀ ਗਈ, ਕਿਹੜੇ ਸੰਬੰਧ ਵਿੱਚ ਕੀਤੀ ਗਈ ਹੈ ਜੀ?
ਮੀਟਿੰਗ ਜੋ ਮੋਦੀ ਸਰਕਾਰ ਆ, ਉਹ ਪਿਛਲਿਆਂ ਵਾਅਦਿਆਂ ਤੋਂ ਜਿਹੜੀ ਆ ਮੁੱਕਰ ਗਈ ਆ। ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ ਤੇ ਦੁਬਾਰਾ ਹੁਣ ਖਨੌਰੀ ਬਾਰਡਰ ਤੇ ਦੁਬਾਰਾ ਜਿਹੜੀ ਆ ਕਿਸਾਨ ਫੇਰ ਮੋਦੀ ਸਰਕਾਰ ਦੇ ਖਿਲਾਫ ਧਰਨਾ ਲਾ ਕੇ ਬੈਠੇ ਆਪਣੀਆਂ ਬਾਰਾਂ ਹੱਕੀ ਮੰਗਾਂ ਨੂੰ ਲੈ ਕੇ, ਤੇ ਉਹ ਜਿਹੜੀ ਸਰਕਾਰ ਦੀ ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ। ਹੁਣ ਜਿਹੜੀ ਆ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚਾ, ਇਹਨਾਂ ਵੱਲੋਂ ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਤੇ ਸ਼ਾਮੀ ਚਾਰ ਵਜੇ ਰੇਲਾਂ ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਮੋਗਾ ਤੇ ਕਪੂਰਥਲਾ, ਜਲੰਧਰ ਦੇ ਵਿੱਚ ਚੌਂ ਥਾਵਾਂ ਤੋਂ ਜਿਹੜੀ ਹੈ ਰੇਲ ਦਾ ਬੰਦ ਕੀਤੀ ਜਾਊਗੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਤੁਹਾਡੇ ਵੱਲੋਂ, ਕੀ ਸੰਬੰਧ ਵਿੱਚ ਕੀਤੀ ਗਈ ਹੈ?
ਅੱਜ ਮੀਟਿੰਗ ਤੁਹਾਨੂੰ ਪਤਾ ਹੀ ਹੈ ਜੀ, ਦਿੱਲੀ ਤੇ ਜੋ ਆਪਣਾ ਹਰਿਆਣੇ ਦੇ ਸਰਹੱਦ ਦੇ ਉੱਤੇ ਦਿੱਲੀ ਨੂੰ ਕੂਚ ਕੀਤਾ ਸੀ, ਜੋ ਆਪਾਂ ਜੋ ਹਰਿਆਣੇ ਉੱਤੇ ਸਾਡੇ ਕਿਸਾਨ ਹਰਿਆਣੇ ਵਾਲੇ ਬਾਰਡਰ ਤੇ ਡੱਕ ਲਏ ਆ, ਉਹ ਅਜੇ ਸਾਡੀਆਂ ਜਥੇਬੰਦੀਆਂ ਦਿੱਲੀ ਨੂੰ ਕੂਚ ਕੀਤਾ ਸੀ, ਪਰ ਉਹਨਾਂ ਨੂੰ ਬਾਰਡਰ ਲੰਘਣ ਨਹੀਂ ਦਿੱਤਾ। ਇਸ ਕਰਕੇ ਅਸੀਂ ਹੁਣ ਪੰਜਾਬ ਦੇ ਵਿੱਚ ਰੇਲ ਰੋਕੂ ਪ੍ਰੋਗਰਾਮ ਕੀਤਾ ਹੈ। ਦਸ ਤਰੀਕ ਨੂੰ ਬਾਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਕਿਸਾਨ ਸੰਘਰਸ਼ ਕਮੇਟੀ ਪੰਜਾਬ ਅਸੀਂ ਚੌਹਾਂ ਥਾਵਾਂ ਤੇ ਰੇਲਾਂ ਰੋਕਾਂਗੇ ਔਰ ਸਰਕਾਰ ਨੂੰ ਦੱਸਾਂਗੇ ਵੀ ਜੇ ਆਪਦੇ ਜ਼ਬਰ ਤੋਂ ਨਾ ਹਟੀ ਤੇ ਸਬਰ ਦਾ ਜੰਗ, ਜ਼ਬਰ ਦਾ ਵਿਰੋਧ ਕਿਵੇਂ ਕੀਤਾ ਜਾਂਦਾ ਹੈ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਵੀ ਦੇਣੀ ਚਾਹੁੰਦੇ ਹਾਂ ਕਿ ਉਹ ਆਪਣੀ ਇਹਨਾਂ ਗੱਲਾਂ ਤੋਂ ਬਾਜ਼ ਆਵੇ ਤੇ ਕਿਸਾਨਾਂ ਦੀਆਂ ਹੱਕਾਂ ਦੀ ਮੰਗਾਂ ਕਿਸਾਨਾਂ ਨੂੰ ਦੇਵੇ ਤੇ ਕਿਸਾਨਾਂ ਦਾ ਮਸਲਾ ਹੱਲ ਕਰਕੇ ਫੌਰੀ ਕਿਸਾਨਾਂ ਨੂੰ ਵਾਪਸ ਕੀਤਾ ਜਾਵੇ। ਇੰਨਾ ਹੀ ਤੁਹਾਡੇ ਮਾਧਿਅਮ ਰਾਹੀਂ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।